ਅੱਜ ਦੋਰਾਹਾ ਟਰੱਕ ਯੂਨੀਅਨ ਵਿਖੇ ਸਮਾਜ ਸੇਵਿਕਾ ਗੁਰਜੋਤ ਕੌਰ ਮਾਂਗਟ ਨੇ ਜਾਗਰੂਕਤਾ ਕੈਂਪ ਲਗਾ ਟਰੱਕ ਡਰਾਈਵਰਾਂ ਨੂੰ ਨਸ਼ਿਆਂ ਪ੍ਰਤੀ ਜਾਗਰੂਕ ਕੀਤਾ। ਉੱਥੇ ਉਹਨਾਂ ਨੇ ਦੱਸਿਆ ਕਿ ਜੇਕਰ ਪੰਜਾਬ ਅਤੇ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਹੈ ਤਾਂ ਸਰਕਾਰ ਨੂੰ ਪੰਜਾਬ 'ਚ ਵੀ ਖਸਖਸ ਦੀ ਖੇਤੀ ਕਰਨ ਦੀ ਇਜਾਜ਼ਤ ਦੇਣੀ ਚਾਹੀਦੀ ਹੈ। ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਵੱਲੋਂ ਸਰਕਾਰ ਨੂੰ ਖਸਖਸ ਦੀ ਖੇਤੀ ਲਈ ਇੱਕ ਮੰਗ ਪੱਤਰ ਵੀ ਦਿੱਤਾ ਜਾ ਰਿਹਾ ਹੈ। ਗੁਰਜੋਤ ਜੀ, ਅੱਜ ਟਰੱਕ ਯੂਨੀਅਨ ਦੋਰਾਹਾ ਪਹੁੰਚੇ ਹੋ, ਕਿਸ ਮੰਚ?
ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵੀਰ ਜੀ, ਅਸੀਂ ਇਸ ਮੰਚ ਪਹੁੰਚੇ ਹਾਂ ਕਿ ਕੱਲ ਨੂੰ ਸਾਡੀ ਜਥੇਬੰਦੀ ਆ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ, ਉਹ ਪੰਜਾਬ ਸਰਕਾਰ ਨੂੰ ਇੱਕ ਮੰਗ ਪੱਤਰ ਦੇਣ ਜਾ ਰਹੀ ਆ ਖਸ ਖਸ ਖੇਤੀ ਦੇ ਸੰਬੰਧ ਦੇ ਵਿੱਚ, ਕਿਉਂਕਿ ਉਹਨਾਂ ਸਾਡਾ ਇੱਕ ਨਾਰਾ ਆ, ਜਵਾਨੀ ਬਚਾਓ, ਚਿੱਟਾ ਭਜਾਓ, ਪੰਜਾਬ 'ਚ ਖਸ ਖਸ ਦੀ ਖੇਤੀ ਲਿਆਓ। ਇਹ ਤਾਂ ਅਸੀਂ ਕਰ ਰਹੇ ਹਾਂ ਕਿਉਂਕਿ ਜਿੱਦਾਂ ਚਿੱਟੇ ਨਾਲ ਮੌਤਾਂ ਹੋ ਰਹੀਆਂ ਨੇ ਤਾਂ ਬਹੁਤ ਮਤਲਬ ਸਾਡੇ ਜਵਾਨੀ ਦਾ ਨੁਕਸਾਨ ਆ, ਸਾਡੀ ਖੇਤੀ ਦਾ ਵੀ ਨੁਕਸਾਨ ਆ ਇੱਕ ਤਰ੍ਹਾਂ ਦਾ, ਕਿਉਂਕਿ ਹੁਣ ਜਿਵੇਂ ਸਾਨੂੰ ਮੰਡੀਕਰਨ ਆ, ਉਹਦੇ ਵਿੱਚ ਲਾ ਲਓ ਵੀ ਸਾਡੀ ਨਾ ਤਾਂ ਸਾਨੂੰ ਕਣਕਾਂ ਦਾ ਮੁੱਲ ਸਹੀ ਤਰੀਕੇ ਨਾਲ ਮਿਲ ਰਿਹਾ, ਨਾ ਸਾਨੂੰ ਸਾਡੀਆਂ ਫਸਲਾਂ, ਮੰਨ ਲਾ ਲਓ ਸਬਜ਼ੀ ਦਾ ਜਾਂ ਫਸਲਾਂ ਦਾ, ਕਾਸੇ ਦਾ ਵੀ ਨਹੀਂ। ਸਾਨੂੰ ਇਹ ਆ ਵੀ ਚਲੋ ਜੇ ਸਾਡੇ ਪੰਜਾਬ ਦੇ ਵਿੱਚ ਇਹ ਚੀਜ਼ ਹੋ ਜੂਗੀ ਤਾਂ ਸਾਡੇ ਪੰਜਾਬ ਦੀ ਜਵਾਨੀ ਬਚ ਸਕਦੀ ਆ। ਅਸੀਂ ਪੰਜਾਬ ਸਰਕਾਰ ਨੂੰ ਸਾਰੇ ਅਪੀਲ ਕਰਦੇ ਹਾਂ, ਸਾਡੇ ਭਾਈਚਾਰੇ ਨੇ ਸਾਨੂੰ ਇਸ ਚੀਜ਼ ਨਾਲ ਸਾਂਝ ਪਾਈ ਆ ਵੀ ਹਾਂ, ਇਸ ਚੀਜ਼ ਨਾਲ ਅਸੀਂ ਐਗਰੀ ਆ ਵੀ ਇਹ ਚੀਜ਼ ਹੋਣੀ ਚਾਹੀਦੀ ਆ, ਤੇ ਇਹ ਸਾਰਿਆਂ ਦੀ ਮੰਗ ਵੀ ਆ। ਤੇ ਮੈਂ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਦੀ ਆ ਵੀ ਇਹ ਜਲਦ ਤੋਂ ਜਲਦ ਹੋਣਾ ਚਾਹੀਦਾ, ਕਿਉਂਕਿ ਕਾਨੂੰਨ ਤਾਂ ਸਾਰੇ ਦੇਸ਼ ਦੇ ਵਿੱਚ ਇੱਕ ਹੁੰਦਾ ਨਾ, ਫਿਰ ਐਮਪੀ, ਯੂਪੀ ਦੇ ਵਿੱਚ ਇਹਦੀ ਖੇਤੀ ਕਿਉਂ ਹੁੰਦੀ ਆ? ਉਹ ਪੰਜਾਬ 'ਚ ਵੀ ਤਾਂ ਹੋਣੀ ਚਾਹੀਦੀ ਆ ਨਾ, ਇਸ ਨੂੰ ਅਲਾਉ ਕੀਤਾ ਜਾਵੇ। ਅਸੀਂ ਕੋਈ ਨਸ਼ੇ ਨੂੰ ਪ੍ਰਮੋਟ ਨਹੀਂ ਕਰ ਰਹੇ, ਅਸੀਂ ਸਿਰਫ ਇੱਕ ਉਹਦਾ ਤੋੜ ਲੱਭ ਰਹੇ ਹਾਂ ਵੀ ਚਿੱਟੇ ਦਾ ਸਾਨੂੰ ਤੋੜ ਮਿਲ ਜਾਵੇ। ਜਿੱਦਾਂ ਜੇ ਕਹਿੰਦੇ ਆ ਵੀ ਇਹ ਖੇਤੀ ਅਨਲੀਗਲ, ਸੌਰੀ, ਖਸਖਸ ਦੀ ਖੇਤੀ ਅਨਲੀਗਲ ਆ, ਤਾਂ ਸ਼ਰਾਬ ਦੇ ਠੇਕੇ ਵੀ ਅਨਲੀਗਲ ਨੇ ਜੀ, ਫਿਰ ਉਹ ਵੀ ਬੰਦ ਕਰ ਦਿਓ। ਕਿਉਂਕਿ ਜੇ ਅੱਜ ਤੱਕ ਤੁਸੀਂ ਦੇਖਿਆ ਵੀ ਕਿਸੇ ਨੇ ਭੁੱਕੀ ਜਾਂ ਅਫੀਮ ਖਾ ਕੇ ਕਿਸੇ ਦਾ ਰੇਪ ਕੀਤਾ ਹੋਵੇ? ਸ਼ਰਾਬ ਪੀ ਕੇ ਬੰਦੇ ਦੇ ਦਿਮਾਗ ਦੇ ਵਿੱਚ ਸ਼ੈਤਾਨ ਆਉਂਦਾ, ਰੇਪ ਵੀ ਉਹੀ ਕਰਦਾ, ਚੋਰੀਆਂ ਵੀ ਉਹੀ ਕਰਦਾ, ਮਰਡਰ ਵੀ ਉਹੀ ਕਰਦਾ। ਅੱਜ ਇਹ ਬੰਦੇ ਖੜੇ ਨੇ, ਕਿਸੇ ਨੇ ਇਹ ਪੁੱਛੋ ਵੀ ਕਿਸੇ ਨੇ ਕਿਸੇ ਨਾਲ ਕਦੇ ਕੋਈ ਗਲਤ ਕੰਮ ਕੀਤਾ ਇਸ ਚੀਜ਼ ਦੇ ਨਾਲ? ਜਿਹੜਾ ਬੰਦਾ ਸ਼ਰਾਬ ਪੀਊਗਾ, ਉਹਦੀ ਮਾਨਸਿਕਤਾ ਖਰਾਬ ਹੋ ਜਾਂਦੀ ਹੈ, ਉਹਦੇ ਦਿਮਾਗ 'ਚ ਸ਼ੈਤਾਨ ਆਉਂਦਾ, ਫਿਰ ਸ਼ਰਾਬ ਦੇ ਠੇਕੇ ਵੀ ਬੰਦ ਹੋਣੇ ਚਾਹੀਦੇ ਨੇ ਜੇ ਇਹ ਸਾਡਾ ਉਹ ਨਹੀਂ ਹੋਊਗਾ। ਇਸ ਦੇ ਲਈ ਅਸੀਂ ਸੰਘਰਸ਼ ਕਰਾਂਗੇ। ਸਾਨੂੰ ਪੰਜਾਬ ਦੀ ਫਿਕਰ ਆ, ਸਾਡੀ ਜਵਾਨੀ ਦੀ।